ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਤੋ ਸੋ ਨਹੀਂ ਦਾਤਾ ਕੋ ਮੋਸੋ ਨਾ ਭਿਖਾਰੀ ਦੀਨ, ਤੋ ਸੋ ਨਾ ਦਿਆਲ ਦੁਖੀ ਮੋਸੋ ਨਾ ਅਲਾਈਏ। ਮੋਸੋ ਨਹੀਂ ਕ੍ਰਿਤ ਖਾਨ ਤੋ ਸੋ ਉਪਕਾਰੀ ਨਾਏ, ਮੋਸੋ ਨਾ ਅਨਾਥ ਨਾਥ ਤੋ ਸੋ ਨਾ ਬਤਾਈਏ। ਔਗਨੀ ਨਾ ਮੋਸੋ ਕੋ ਗੁਣਵਾਨ ਤੋ ਸੋ ਨਹੀਂ ਜਪ ਤਪ ਬ੍ਰਤ ਮੋ ਮੈਂ ਏਕ ਨਹੀਂ ਪਾਈਏ। ਕਾਵੇ ਆਇਓ ਹੈ ਸਰਨ ਗਏ ਧਾਇ ਕੈ ਚਰਨ, ਗੁਰੂ ਤਾਰਨ ਤਰਨ ਨਿਜ ਹਾਥ ਦੈ ਬਚਾਈਏ। ਸਗਲ ਦੁਆਰ ਕਉ ਛਾਡ ਕੈ ਗਹਿਓ ਤੁਹਾਰੋ ਦੁਆਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਿਰ ਖੰਡੀ ਚੰਦ ਵੱਜੇ ਨਾਦ ਸੁਰੰਗੀ ਤੱਗਾ ਗੋਰੀਆ, ਨੱਚੇ ਜਾਣ ਫਿਰੰਗੀ ਵੱਜੇ ਘੁੰਗਰੂ। ਵੱਜੇ ਨਾਦ ਸੁਰੰਗੀ ਤੱਗਾ ਗੋਰੀਆ, ਨੱਚੇ ਜਾਣ ਫਿਰੰਗੀ ਵੱਜੇ ਘੁੰਗਰੂ। ਗਦਾ ਤ੍ਰਿਸ਼ੂਲ ਨਿਖੰਗੀ ਝੂਲਨ ਬੈਰਖਾਂ, ਸਾਵਣ ਜਾਣਿ ਮੰਗੀ ਘਟਾ ਡਰਾਵਣੀ। ਬਾਣੇ ਅੰਗ ਭੁਜੰਗੀ ਸਾਵਲ ਸੋਹਣੇ, ਤ੍ਰੈ ਸੈ ਹੱਥ ਉਤੰਗੀ ਖੰਡਾ ਧੂਹਿਆ। ਤਾਜੀ ਭੌਰ ਪਿਲੰਗੀ ਛਾਲਾਂ ਪਾਈਆ। ਭੰਗੀ ਜਾਣ ਪਿੜੰਗੀ ਨੱਚੇ ਦਾਇਰੀ। ਬੱਜੇ ਨਾਦ ਸੁਰੰਗੀ ਅਣੀਆਂ ਜੁੱਟੀਆ। ਪੈਰੈ ਧਾਰ ਪਵੰਗੀ ਫੌਜਾਂ ਚੀਰ ਕੈ। ਉੱਠੈ ਚੈਲ ਛਲੰਗੀ ਛਾਲਾਂ ਪਾਈਆ। ਝਾੜ ਚੜਾਕ ਚੜੰਗੀ ਤੇਗਾਂ ਵੱਜੀਆਂ। ਉੱਠੈ ਚੈਲ ਛਲੰਗੀ ਛਾਲਾਂ ਪਾਈਆ। ਝਾੜ ਚੜਾਕ ਚੜੰਗੀ ਤੇਗਾਂ ਵੱਜੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰਾ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਗੁਰਬਰ ਅਕਾਲ, ਦੇਗ ਤੇਗ ਫਤਿਹ। ਗੁਰੂ ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ।